Ludhiana ਦੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਰਿਕਵਰੀ ਕਰਨ ਆਏ ਏਜੰਟ ਦੀ ਲੋਕਾਂ ਨੇ ਜੰਮ ਕੇ ਛਿੱਤਰ ਪਰੇਡ ਕੀਤੀ ਹੈ। ਜੀ ਹਾਂ, ਉਸ ਨੂੰ ਅੱਧ ਨੰਗਾ ਕਰਕੇ ਘੁਮਾਇਆ ਜਾਂਦਾ ਹੈ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਲੋਕ ਕਿਸ ਕਦਰ Recovery Agent ਨੂੰ ਕੁੱਟਦੇ ਦਿਖਾਈ ਦੇ ਰਹੇ ਨੇ। ਇਸ ਦੌਰਾਨ ਮੌਕੇ ਤੇ ਪੁਲਿਸ ਕਰਮਚਾਰੀ ਪਹੁੰਚ ਜਾਂਦਾ ਹੈ। Recovery Agent ਦੀ ਧੁਨਾਈ ਕਰਨ ਵਾਲੇ ਲੋਕਾਂ ਨੂੰ ਸ਼ਿੰਗਾਰ ਥਾਣੇ ਵਿੱਚ ਪੇਸ਼ ਹੋਣ ਦੇ ਲਈ ਕਿਹਾ ਜਾਂਦਾ ਹੈ। ਹੁਣ ਪੁਲਿਸ ਦਾ ਆਖਣਾ ਹੈ ਕਿ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਰ ਤਸਵੀਰ ਜੋ ਨਿਕਲ ਕੇ ਸਾਹਮਣੇ ਆਈ ਹੈ, ਲੁਧਿਆਣਾ ਦੀ ਤਸਵੀਰ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਲੋਕਾਂ ਨੇ ਰਿਕਵਰੀ ਕਰਨ ਆਏ ਏਜੰਟ ਨੂੰ ਫੜਿਆ, ਜੰਮ ਕੇ ਉਸ ਤੇ ਛਿੱਤਰ ਪਰੇਡ ਕੀਤੀ। ਰਾਗੀਰਾਂ ਦੇ ਵੱਲੋਂ ਇਹ ਵੀਡੀਓ ਜਿਹੜੀ ਕਿ ਬਣਾ ਲਿੱਤੀ ਗਈ। ਉਸ ਦੇ ਕੱਪੜੇ ਫਾੜ ਦਿੱਤੇ ਜਾਂਦੇ ਨੇ, ਉਸ ਨੂੰ ਅੱਧ ਨੰਗਾ ਕੀਤਾ ਜਾਂਦਾ ਹੈ ਅਤੇ ਸੜਕ ਤੇ ਘੁਮਾਇਆ ਜਾਂਦਾ ਹੈ, ਜਿਸ ਦਰਮਿਆਨ ਪੁਲਿਸ ਵਾਲਾ ਵੀ ਇੱਕ ਹਸਤକ୍ଷੇਪ ਕਰਦਾ ਨਜ਼ਰ ਆਉਂਦਾ ਹੈ, ਇੱਥੇ ਪਹੁੰਚ ਜਾਂਦਾ ਹੈ। ਪੁਲਿਸ ਦੇ ਵੱਲੋਂ ਉਸ Recovery Agent ਨੂੰ ਬਚਾਇਆ ਜਾਂਦਾ ਹੈ। ਮਾਮਲਾ ਸ਼ਿੰਗਾਰ ਥਾਣੇ ਪੁੱਜ ਜਾਂਦਾ ਹੈ। ਹੁਣ ਪੁਲਿਸ ਦਾ ਆਖਣਾ ਹੈ ਕਿ ਇਸ ਮਾਮਲੇ ਸੰਬੰਧੀ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ।
ਕਰਕੇ ਮੇਰੀ ਕੇਸ ਛੁੱਟ ਗਈ ਸੀ।
ਠੀਕ ਹੈ।
ਤੇ 3 ਮਹੀਨੇ ਮੇਰੇ ਕੋਲ ਮੁੜ ਕੇ ਨਹੀਂ ਆਏ।
ਠੀਕ ਹੈ।
ਹੁਣ ਇਹ ਆਏ ਤਾਂ ਸਿੱਧਾ ਮੋਟਰਸਾਈਕਲ ਮੁੰਡੇ ਨੂੰ ਦੱਬ ਲਿਆ। ਕਹਿੰਦੇ ਤੇਰੀ ਚਪੇੜਾਂ ਕਰਾਵਾਂਗੇ, ਜਿਹਦੀ ਮੋਟਰਸਾਈਕਲ ਉਹਨੂੰ ਬੁਲਾ। ਮੈਂ ਘਰੇ ਸੁੱਤਾ ਪਿਆ ਸੀ, ਮੈਂ ਉੱਥੋਂ ਉੱਠ ਕੇ ਆਇਆ ਵਾਂ, ਦੇਖਿਆ ਫੜਿਆ ਮੁੰਡੇ ਨੂੰ। ਉੱਤੋਂ ਮੇਨ ਹੱਥ ਲੱਗੀ ਕਰਦੇ, ਮੇਰੇ ਗਰਵਾਨ ਫੜਦੇ ਪਏ ਸੀ।
ਪੰਜ ਛੇ ਜਣੇ ਪੈ ਗਏ ਇਹਨੂੰ ਇਕੱਲੇ ਨੂੰ।
ਪਹਿਲਾਂ ਚਾਰ ਪੰਜ ਜਣੇ ਹੈਗੇ ਆ ਇਹ।
ਨਹੀਂ, ਇਹ ਆਏ ਕਿੱਥੋਂ ਆ ਪਹਿਲਾਂ?
ਇਹ ਐਲਐਨਟੀ ਬੈਂਕ ਤੋਂ ਆਏ ਆ।
ਕਿਹੜੀ ਰਿਕਵਰੀ ਤੋਂ ਹੈ?
ਕਿੱਥੋਂ ਦੀ ਆ, ਕਿੱਥੋਂ ਦੀ ਨਹੀਂ?
ਕਿਹੜੀ ਜਗ੍ਹਾ?
ਐਲਐਨਟੀ ਬੈਂਕ ਤੋਂ ਆਏ ਆ।
ਤੁਹਾਨੂੰ ਉਹਨਾਂ ਨੇ ਆਈਡੀ ਕਾਰਡ ਵਗੈਰਾ ਦਿਖਾਇਆ ਕੁਛ?
ਕੁਛ ਨਹੀਂ ਦਿਖਾਇਆ, ਬਦਮਾਸ਼ੀ ਕਰਦੇ ਪਏ ਆ।
ਕੁਛ ਨਹੀਂ ਦਿਖਾਇਆ। ਚਾਰ ਪੰਜ ਬੰਦੇ ਪੈ ਗਏ ਕਹਿੰਦੇ ਆਪਣਾ ਆਪਣਾ ਮੋਟਰਸਾਈਕਲ ਦੀ ਚਾਬੀ ਕੱਢ ਲਈ ਇਹਨੇ ਤੇ ਚਾਰ ਪੰਜ ਜਣੇ ਪੈਣਗੇ, ਬਦਮਾਸ਼ ਆ ਕਹਿੰਦੇ।
ਜਾ ਕੇ ਭਾਜੀ ਮੋਟਰਸਾਈਕਲ ਦੀ ਚਾਬੀ ਕੱਢ ਲਈ ਉੱਪਰੋਂ, ਕਹਿੰਦੇ ਚੱਲ ਮੋਟਰਸਾਈਕਲ ਦੇ।
ਅਸੀਂ ਖੜੇ ਸੀ ਬਚਾ ਕੰਪਨੀ ਤੋਂ ਆਏ ਹੋ, ਕਿੱਥੇ ਤੁਹਾਨੂੰ ਦਿਖਾਓ ਕਹਿੰਦੇ, ਆਪਣਾ ਕਾਰਡ ਦਿਖਾਓ ਆਪਣਾ ਜੋ ਵੀ ਆ ਕਹਿੰਦੇ।
ਚਾਰ ਪੰਜ ਬੰਦੇ।
ਕੀ ਹੈ ਇਹ ਕੁੱਟਦੇ ਪਏ ਜਿਹੜੇ ਤੁਹਾਨੂੰ?
ਕਿਹੜੇ ਬੈਂਕ ਤੋਂ ਆਏ ਹੋ ਤੁਸੀਂ?
ਕਿਹੜੇ ਬੈਂਕ ਤੋਂ ਵੀਰੇ? ਜਿਹੜੇ ਤੁਸੀਂ
ਹੈਲੋ, ਕਿਹੜੇ ਬੈਂਕ ਤੋਂ ਆਏ ਹੋ ਸਰ ਤੁਸੀਂ?
ਇੱਧਰ ਭਾਜੀ ਜਵਾਬ ਦਿਓ।
ਇਹ ਭਾਜੀ, ਕਿਹੜੇ ਬੈਂਕ ਤੋਂ ਆਏ ਹੋ?
ਜਿਹੜੇ ਕਿਹੜੇ ਰਿਕਵਰੀ ਤੋਂ ਭਾਜੀ? ਕਿਹੜੀ ਰਿਕਵਰੀ ਆ ਭਾਜੀ ਤੁਹਾਡੀ? ਜਿਹੜੇ ਤੁਸੀਂ ਪੰਜ ਸੱਤ ਬੰਦੇ ਪੈ ਰਹੇ ਸੀ।
ਸਰ, ਕਿਹੜੇ ਬੈਂਕ ਤੋਂ ਰਿਕਵਰੀ ਵਾਸਤੇ ਆਏ ਹੋ ਤੁਸੀਂ?
ਸਰ, ਐਲਐਨਟੀ ਫਾਈਨਾਂਸ ਤੋਂ ਆਏ ਆ।
ਹਾਂਜੀ, ਕੀ ਨਾਮ ਆ ਭਾਜੀ ਆਪਣਾ?
ਹਾਂਜੀ, ਕੀ ਨਾਂ ਕੀ ਤੁਹਾਡਾ?
ਸਰਬਵੀਰ।
ਸਰ, ਕੀ ਹੋਇਆ ਕੀ ਹੈ?
ਹੋਇਆ ਕੀ?
ਸਰ, ਕੁਛ ਨਹੀਂ, ਇਹਨਾਂ ਨੇ ਇਦਾਂ, ਅਸੀਂ ਕਿਸ਼ਤ ਵਾਸਤੇ ਗੱਲ ਕਰ ਰਹੇ ਸੀ, ਇਹਨਾਂ ਨੇ ਇਦਾਂ ਮਾਰਨਾ ਸ਼ੁਰੂ ਕਰ
ਠੀਕ ਹੈ। ਹਾਂਜੀ, ਬੋਲੋ ਬੋਲੋ ਬੋਲੋ, ਦੱਸੋ।
ਸਰ, ਕਿੰਨੇ ਆਣੇ ਸੀ ਤੁਸੀਂ? ਕਿੰਨੇ ਆਣੇ ਸੀਗੇ ਰਿਕਵਰੀ ਕਰਨ ਆਏ ਸੀ? ਐਦਾਂ ਤੁਸੀਂ ਕਿਸੇ ਦੀ ਬਾਈਕ ਦੀ ਚਾਬੀ ਕੱਢ ਸਕਦੇ ਹੋ ਸਰ?
ਸਰ, ਚਾਬੀ ਨਹੀਂ ਕੱਢੀ ਸਰ, ਸਿਰਫ ਗੱਲ ਕਰ ਰਹੇ ਸੀ।
ਹਾਂਜੀ ਹਾਂਜੀ।
ਸਰ, ਗੱਲ ਕਰ ਰਹੇ ਸੀ, ਸਿਰਫ ਇਹਨਾਂ ਨੇ ਹੱਥ ਚੱਕਿਆ, ਮਾਰਨਾ ਸ਼ੁਰੂ ਕਰ।
ਤੁਸੀਂ ਬੈਠੇ ਹੋ, ਮੁਲਾਜ਼ਮ ਖੜੇ ਤਾਂ ਅਸੀਂ ਚੁੱਪ ਕਰ ਗਏ ਆ ਕਿ ਤੁਸੀਂ ਖੜੇ ਹੋ।
ਸਰ, ਕੀ ਨਾਮ ਆ ਤੇ ਇਹ ਜਿਹੜਾ ਮਾਮਲਾ ਸੀ ਕੀ ਹੋਇਆ?
ਮੇਰਾ ਨਾਮ ਹਤਿੰਦਰ ਐਸਆਈ ਆ ਤੇ ਮੈਂ ਲੰਘਦਾ ਜਾ ਰਿਹਾ ਸੀ, ਅਸੀਂ ਲੰਘਦਾ ਜਾ ਰਹੇ ਸਮਰਾਲਾ ਚੌਂਕ ਦੇ ਵਿੱਚ ਤੇ ਦੋ ਧਿਰਾਂ ਲੜਦੇ ਹੜੱਪ ਵਿੱਚ। ਇੱਕ ਨੂੰ ਛੱਡਿਆ, ਦੂਸਰੀ ਦੋਵੇਂ ਪਾਰਟੀਆਂ ਚੌਂਕੀ ਜਾਣਗੀਆਂ, ਚੌਂਕੀ ਸ਼ਿੰਗਾਰ ਜਾਣਗੀਆਂ ਜੀ।
ਠੀਕ ਹੈ ਜੀ।
ਉਹ ਰਿਕਵਰੀ ਦਾ ਮੈਟਰ ਸੀ ਕੋਈ ਮੋਟਰਸਾਈਕਲ ਦਾ ਇਹਨਾਂ ਦਾ ਜੀ।
ਤੇ ਹੁਣ ਇਹ ਬੰਦੇ ਤੁਸੀਂ ਕਿੱਥੇ ਲੈ ਕੇ ਗਏ ਹੋ ਸਰ?
ਮੈਂ ਚੌਂਕੀ ਆਪਣੇ ਸ਼ਿੰਗਾਰ ਚੌਂਕੀ ਡਿਵੀਜ਼ਨ ਨੰਬਰ 3 ਦੀ ਜੀ।
ਕਿਹੜੀ ਚੌਂਕ? ਕਿਹੜੀ ਚੌਂਕ? ਠੀਕ ਹੈ ਜੀ। ਤੇ ਕੀ ਕਾਰਵਾਈ ਹੋ ਰਹੀ ਹੈ ਇਹਨਾਂ ਤੇ?
ਹੁਣ ਉੱਥੇ ਮੈਂ ਦੇ ਆਇਆ, ਹੌਲਦਾਰ ਧਰਮਪਾਲ ਹੈਗੇ ਬੈਠੇ ਹੋਗਾ, ਇੰਚਾਰਜ ਸਾਹਿਬ ਨਾਲ ਕਰਨਗੇ ਜੋ ਵੀ ਕਾਰਵਾਈ ਬਣਦੀ ਜੀ।